ਲੈ ਵੀ ਆ ਬੰਦਾ ਸਿਆਣ ਲੋ, ਇਹਨਾਂ ਜਮਾ ਰਾੜ ਰਾੜ ਕੇ ਕੁਲਚਾ ਖਵਾਉਂਦਾ ਗਾ।
ਲੋਕੇਸ਼ਨ ਵੀ ਦੱਸ ਦੇ ਵੀ ਖਾਂਦਾ ਕੌਣ ਆ।
ਤੇ ਲੋਕੇਸ਼ਨ ਬਾਈ ਕਿੱਥੇ ਖੜੇ ਆਪਾਂ ਜੀ ਇਸ ਟਾਈਮ?
ਇਹ ਡੇਹਲੋਂ ਆ ਤੇ ਪੰਡ ਤੇ ਫੇਵਰਟ ਕੁਲਚੇ ਨੇ ਇਹ।
ਡੇਹਲੋਂ ਪੰਡ ਦੇ ਫੇਵਰਟ ਕੁਲਚੇ। ਲੈ ਵੀ ਡੇਹਲੋਂ ਖੜਿਆਂਗੇ, ਦੇਖ ਸਕਦੇ ਹੋ ਆਹ ਚੌਂਕ ਦੇ ਵਿੱਚ ਹਸਪੀਟਲ ਇੱਧਰ ਹੈਗਾ ਹਸਪੀਟਲ ਜੀ।
ਹਸਪੀਟਲ ਦੇ ਮੂਹਰੇ। ਹਾਂ, ਹਸਪੀਟਲ ਦੇ ਮੂਹਰੇ ਨੇਤਰਪਾਲ ਆ ਇਹ।
ਹਾਂਜੀ, ਨੇਤਰਪਾਲ।
ਇਹਦੇ ਕੁਲਚੇ ਦੀ ਇੰਨੀ ਮੈਂ ਕਹਿਣਾ ਵੀ ਜੇ ਇੱਕ ਬੰਦਾ ਖਾਣਾ ਤਾਂ ਦੋ ਖਾਊਗਾ।
ਅੱਛਾ ਜੀ, ਵਧੀਆ ਜੀ।
ਕੁਆਲਿਟੀ ਆ।
ਲੈ ਵੀ ਆ ਵੀ ਕਹਿੰਦੇ ਬਾਈ ਵਧੀਆ ਹੈ। ਲੈ ਵੀ ਦਿਖਾ ਬਣਾ ਕੇ। ਲੈ ਵੀ ਆਹ ਰਾੜ ਤੇ ਦੇਖਦੇ ਕੀ ਬਣਦਾ ਨਾ।
ਓਕੇ। ਕੁਲਚਾ ਬਾਕੀ ਵਧੀਆ ਵੀਰੇ, ਬਾਕੀ ਕੁਲਚੇ ਦੀ ਗਰੰਟੀ ਆ ਵੀ ਬੰਦਾ ਖਾਊਗਾ।
ਹੈਂ, ਅੱਛਾ,
ਜੇ ਇੱਕ ਖਾਣਾ ਆਉਂਦਾ ਦੋ ਖਾ ਕੇ ਜਾਊਗਾ ਤੇ ਡੇਲੀ ਖਾ ਕੇ ਜਾਊਗਾ।
ਜੀ ਲਾ ਕੇ, ਜੀ ਲਾ ਕੇ ਬਣਾਉਣਾ,
ਪਤਾ ਨਹੀਂ ਯਾਰ ਰੱਬ ਜਾਣਦਾ ਕੀ ਪਾਉਂਦਾ, ਖਾਲੀ ਦੇ ਹੱਥ ਰਾਸ ਆ।
ਜੀ ਲਾ ਕੇ ਬਣਾ ਰਿਹਾ। ਦੇਖੀ ਦੇਖੀ ਚੱਲੇ ਹੁਣ,
ਹਾਂ, ਕੁਲਚਾ ਦੇਖੀ ਤੂੰ ਬਣਾਉਣਾ ਤੇ ਤੜਕਾ ਵੀ ਲਾਊਗਾ।
ਤੜਕਾ ਵੀ ਲਾਊਗਾ ਜੀ।
ਤੜਕਾ ਵੀਡੀਓ ਬਣ ਗਈ ਘੈਂਟ
ਘੈਂਟ ਜਿਹਾ ਬਣਾ ਦੇ ਮਿੱਤਰਾ, ਦੇਖੀ ਚੱਲਿਓ।
ਕੀ ਕੀ ਬਣਦਾ।
ਜੀਰਾ, ਲਾਲ ਟਮਾਟਰ। ਕਿੰਨੇ ਰੁਪਏ ਦਾ ਕੁਲਚਾ? ਵੀਹ ਰੁਪਈਆਂ ਦਾ। ਤੇ ਵੀਹ ਰੁਪਈਆਂ ਦਾ ਕੁਲਚਾ
ਪੈਕਿੰਗ ਵੀ ਕਰਾ ਕੇ ਲੈ ਕੇ ਆਉਂਦੇ ਲੋਕ ਤੇ ਹੈ।
ਪੈਕਿੰਗ ਵੀ ਕਰਾ ਕੇ ਲੈ ਕੇ ਜਾ ਸਕਦੇ ਹੋ। ਲੈ ਵੀ ਦੇਖੀ ਚੱਲਿਓ ਮਿੱਤਰੋ, ਆਹ ਰੇਹੜੀ ਦੀ ਪਛਾਣ ਕਰ ਲਿਓ। ਲੈ ਵੀ ਨੇਤਰਪਾਲ ਸਪੈਸ਼ਲ ਕੁਲਚਾ
ਆਪਾਂ ਤਾਂ ਫੈਨ ਹੈ ਇਹਦੇ ਕੁਲਚੇ ਦੇ ਵੀਰੇ, ਮੈਂ ਤਾਂ ਫੈਨ ਹਾਂ ਹਰ ਇੱਕ ਸ਼ਨੀਵਾਰ।
ਫੈਨ ਹੋ? ਆਏ ਸ਼ਨੀਵਾਰ ਖਾਂਦੇ ਹੋ?
ਇਹਨੂੰ ਵੀ ਪਤਾ, ਪਿਛਲੇ ਸ਼ਨੀਵਾਰ ਲੇਟ ਹੋ ਗਿਆ ਸੀ, ਖੜੇ ਨਹੀਂ ਤਾਂ ਫਿਰ ਕਹਿੰਦਾ ਪੰਡਿਤ ਪਿਛਲੇ ਸ਼ਨੀਵਾਰ ਨਹੀਂ ਖੜੇ।
ਹੂੰ ਹਾਂ,
ਮੈਂ ਕਿਹਾ ਯਾਰ ਲੇਟ ਹੋ ਗਿਆ ਮੈਂ ਇੱਕ ਹੀ ਫਿਰ।
ਲੈ ਵੀ
ਵੱਡੀ ਗੱਲ ਇਹ ਆ ਵੀ ਸਮਾਨ ਤਾਜ਼ਾ ਯਾਰ ਇਹਦੇ ਕੋਲ ਸਾਰਾ।
ਹਾਂ, ਸਹੀ ਗੱਲ ਆ,
ਇੱਕ ਦੱਸ ਦੇਣਾ ਛੋਲੇ ਪਾਏ ਹੋਏ, ਪਤਾ ਨਾ ਮਸਾਲਾ ਮੂਲਾ ਛੋਲਿਆਂ 'ਚ।
ਸਹੀ ਗੱਲ। ਆਲੂ ਚ ਨਹੀਂ ਹੈਗੇ, ਨਹੀਂ ਆਲੂ ਦੇ ਖਵਾਈ ਜਾਂਦੇ ਨੇ ਨਾ
ਹਾਂ, ਵਿੱਚ ਮਟਰ ਖਵਾਈ ਜਾਂਦੇ ਲੋਕ, ਮਟਰ ਵੀ ਛੋਲੇ ਨੇ,
ਛੋਲੇ ਚਿੱਟੇ।
ਤਾਂ ਹੀ ਵਧੀਆ ਲੱਗਦਾ ਕੁਲਚਾ ਯਾਰ।
ਹੂੰ ਲੈ ਵੀ ਇਹ ਪਾਤਾ ਸਪੈਸ਼ਲ ਮਸਾਲਾ, ਸਪੈਸ਼ਲ ਮਸਾਲਾ ਜੀ
ਹਰੀ ਮਿਰਚ ਨਾਲ ਦਿੰਦਾ ਖਾਣ ਨੂੰ ਜੇ ਖਾਣੀ ਆ।
ਨਾਲ ਵਿੱਚ ਹੀ ਪਾ ਦੇ ਯਾਰ।
ਦੇਖ ਪੈ ਗਿਆ ਨਿੰਬੂ
ਨਿੰਬੂ ਖੱਟਾ ਖੱਟਾ।
ਲਾ ਦੇ, ਜਲਦੀ ਲਾ ਦੇ, ਵੀਡੀਓ ਵੱਡੀ ਬਣੀ ਫਿਰ ਦੇਖਣੀ।
ਭਰ ਦੇ ਮਿੱਤਰੋ।
ਧੂਰੀ ਵਾਲੇ ਦੀ ਵੀਡੀਓ ਪਾਈ ਸੀ ਜਿਹੜਾ ਧੂਰੀ ਵਾਲਾ ਕੁਲਚੇ ਵਾਲਾ ਤੁਹਾਡੇ ਪਿੰਡ ਵਾਲਾ ਧੂਰੀ ਵਾਲਾ, ਉਹ ਤਾਂ ਵੈਸੇ ਏਡੀ ਗੱਲਬਾਤ ਨਹੀਂ ਕਿ ਉਹੀ ਫੇਮਸ ਹੈ ਭੇਡ ਚਾਲ ਆ।
ਹਾਂਜੀ। ਅੱਛਾ,
ਗਰੰਟੀ ਆ, ਬੰਦਾ ਉਰੇ ਵਾਕਈ ਕਹੂਗਾ ਕਿ ਵੀ ਹੈਗੀ ਗੱਲਬਾਤ।
ਚੱਲ ਦੇਖਦੇ ਆ ਖਾ ਕੇ ਅੱਜ।
ਭੇਡ ਚਾਲ ਵਾਲਾ ਕੰਮ ਨਹੀਂ ਹੈਗਾ, ਬਾਕੀ ਕੁਆਲਿਟੀ ਆ, ਰੇਟ ਵੀ ਜਾਇਜ਼ ਜੀ।
ਭੇਡ ਚਾਲ ਵਾਲਾ ਕੰਮ ਨਹੀਂ ਬਾਈ ਕਹਿੰਦਾ ਵੀ ਜੀ ਇਸ ਹਫਤੇ ਖਾਂਦੇ ਆ।
ਫਿਰ ਪਿੰਡ ਜਾਂਦੀ ਆ ਪਤਾ
ਲੈ ਵੀ
ਆਪਾਂ ਨੇ ਤਾਂ ਲੈ ਲਿਆ ਕੁਲਚਾ, ਤੁਸੀਂ ਲੈ ਲਓ।
ਲੈ ਲਿਆ। ਲੈ ਮਿੱਤਰੋ, ਮੈਂ ਵੀ ਖਾਣਾ ਕੁਲਚਾ ਤੇ ਖਾ ਕੇ ਤੁਹਾਨੂੰ ਦੱਸੂ ਵੀ ਟੇਸਟ ਕਿੱਦਾਂ, ਅਸਲੀ ਚ ਟੇਸਟ ਹੈ ਜਾਂ ਨਹੀਂ ਹੈ, ਤੁਹਾਨੂੰ ਦੱਸ ਦਿਆਂ ਨਾ।
ਪਿਆਜ਼
ਲੈ ਮਿੱਤਰੋ, ਕੁਲਚਾ ਖਾ ਕੇ ਬੈਠ ਗਏ ਆਪਾਂ ਗੱਡੀ ਦੇ ਵਿੱਚ ਨਾ। ਕੁਲਚਾ ਲੱਗਿਆ ਜੀ ਵਧੀਆ ਆਪਾਂ ਨੂੰ ਆਹ ਬਾਈ ਦਾ ਨਾ, ਨੇਤਰਪਾਲ ਬਾਈ ਦਾ, ਪਿੰਡ ਹੈ ਜੀ ਡੇਹਲੋਂ।
ਇਹ ਲੋ, ਖਾ ਕੇ ਜਾਇਆ ਕਰੋ ਬਸ ਜਦ ਵੀ ਆਵਾਂ ਉਰੇ।
ਹਾਂ, ਖਾ ਕੇ ਜਾਓ ਬਾਈ ਜਰੂਰ, ਜਿਹੜਾ ਮੇਰਾ ਵੀਰ ਇੱਥੇ ਆਊਗਾ।
ਹੂੰ
ਸਵਾਦ ਆ ਬਾਈ ਜੀ ਜਮਾ ਘਰ ਵਰਗਾ, ਘਰ ਵਰਗਾ ਨਾ, ਨਾ ਜ਼ਿਆਦਾ ਮਸਾਲੇ ਨਾ ਕੁਛ ਹੋਰ।
ਓਕੇ, ਘਰ ਵਾਲਾ ਕੋਈ ਨਾ ਜ਼ਿਆਦਾ ਮਸਾਲੇ ਨਾ।
ਠੀਕ ਆ ਬਾਈ, ਚਲੋ ਬਾਈ, ਚਲੋ ਬਾਈ, ਚੱਲ ਪਿਆ ਆਪਾਂ ਹੁਣ ਡੇਹਲੋਂ ਤੋਂ।
ਠੀਕ ਹੈ, ਚੱਲੀਏ ਫਿਰ ਹੁਣ ਘਰੇ ਵੀ ਪਹੁੰਚ ਜਾਈਏ।